ਸਰਕਾਰ ਇਹ ਖਾਲਸਾ ਵਿਰਾਸਤ ਚੌਂਕੀ ਦਿਖਾਉਣੇ ਆ ਮਿੱਤਰੋ ਤੁਹਾਨੂੰ। ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਆਪਣਾ ਰਾਜ ਸੀ, ਖਾਲਸੇ ਦਾ ਰਾਜ, ਉਹ ਚੌਂਕੀ ਤੇ ਲੈ ਕੇ ਆਏ ਆ। ਗਿਆਰਾਂ ਅਪ੍ਰੈਲ ਅਠਾਰਾਂ ਸੌ ਇੱਕ ਤੋਂ ਲੈ ਕੇ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਪੰਜਾਬ ਇੱਕ ਆਜ਼ਾਦ ਦੇਸ਼ ਸੀਗਾ ਤੇ ਇੱਧਰ ਆਪਣਾ ਹਿੰਦੁਸਤਾਨ ਇੱਕ ਗਵਾਂਢੀ ਦੇਸ਼ ਹੋਇਆ ਕਰਦਾ ਸੀ, ਪੰਜਾਬ ਇੱਕ ਵੱਖਰਾ ਦੇਸ਼ ਸੀ, ਜਿਹੜਾ ਕਿ ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਵੇਲੇ ਆਪਣੇ ਖਾਲਸੇ ਰਾਜ ਵੇਲੇ ਦੀ ਇੱਕ ਚੌਂਕੀ ਸੀਗੀ। ਤੇ ਆਹ ਜਿਹੜਾ ਉਹ ਵਿਰਾਸਤੀ ਚੌਂਕੀ, ਇੱਧਰ ਨੂੰ ਤੋਪਾਂ ਬੀੜੀਆਂ ਹੁੰਦੀਆਂ ਸੀਗੀਆਂ, ਉੱਧਰ ਸਾਹਮਣੇ ਡੋਗਰਿਆਂ ਦਾ, ਗੋਰਿਆਂ ਦਾ ਰਾਜ ਹੁੰਦਾ ਸੀਗਾ। ਗੋਰੇ ਝਾਕਦੇ ਵੀ ਨਹੀਂ ਸੀਗੇ ਇੱਧਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੱਲ ਨੂੰ, ਖਾਲਸੇ ਰਾਜ ਵੱਲ ਨੂੰ ਦੇਖਦੇ ਕੰਬਦੇ ਹੁੰਦੇ ਸੀ। ਸਾਹਮਣੇ ਆ ਸਤਲੁਜ ਦਰਿਆ ਗਾ ਤੇ ਸਾਹਮਣੇ ਉਹ ਆਪਣੀ ਚੌਂਕੀ ਆ ਗਈ ਖਾਲਸੇ ਦੀ। ਇਹ ਆਪਣੀ ਬਾਰਡਰ ਸੀਗੀ ਪੰਜਾਬ ਦੀ ਜਾਂ ਖਾਲਸਾ ਰਾਜ ਦੀ ਆਪਾਂ ਕਹਿ ਦਈਏ ਦੀ ਚੌਂਕੀ ਸੀਗੀ। ਤਾਂ ਇੱਥੋਂ ਆਪਣਾ ਇੱਥੋਂ ਤੱਕ ਰਾਜ ਸੀਗਾ। ਇੱਕ ਮੈਂ ਮੈਪ ਦੀ ਵੀ ਲਿਖਾ ਫੋਟੋ ਲਾ ਰਿਹਾ ਕਿ ਜਿੱਥੋਂ ਤੱਕ ਆਪਣਾ ਰਾਜ ਰਿਹਾ ਹੈਗਾ। ਤਾਂ ਸਾਹਮਣੇ ਉਹ ਜਿਹੜਾ ਇੱਧਰ ਹਿੰਦੁਸਤਾਨ ਸੀ, ਤਾਂ ਜਿੱਥੇ ਗੋਰਿਆਂ ਦਾ ਰਾਜ ਹੁੰਦਾ ਸੀਗਾ। ਤੇ ਜਿਹੜਾ ਉੱਪਰ ਤੁਸੀਂ ਝੰਡਾ ਦੇਖ ਰਹੇ ਹੋ, ਇਹ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਇੱਕ ਚੌਂਕੀ ਬਣਾਈ ਗਈ ਸੀ, ਅਸ਼ਟ ਧਾਤੂ ਦਾ ਝੰਡਾ ਬਣਾਇਆ ਗਿਆ ਸੀਗਾ। ਤੇ ਜਿਹੜਾ ਕਿ ਅਠਾਰਾਂ ਸੌ ਉਣੰਜਾ ਵਿੱਚ ਅੰਗਰੇਜ਼ਾਂ ਵੱਲੋਂ ਜਿਹੜਾ ਚੌਂਕੀ ਤੇ ਕਬਜ਼ਾ ਕੀਤਾ ਗਿਆ ਸੀਗਾ ਤੇ ਉਦੋਂ ਬਾਅਦ ਇਹਨੂੰ ਢਹਿ ਢੇਰੀ ਕਰ ਦਿੱਤਾ ਸੀਗਾ ਨਾ। ਪਰ ਇਹ ਝੰਡਾ ਸੀਗਾ ਜਿਹੜਾ ਅਸ਼ਟ ਧਾਤੂ ਦਾ ਬਣਿਆ ਸੀਗਾ, ਇਹਨੂੰ ਕੋਈ ਮਤਲਬ ਹੋਇਆ ਨਹੀਂ ਸੀ ਹਨਾ ਕੁਝ ਵੀ। ਉਹ ਸਾਹਮਣੇ ਇੱਧਰ ਦੇਖ ਸਕਦੇ ਹੋ ਸਤਲੁਜ ਦਾ ਦਰਿਆ ਪੈਂਦਾ ਸੀ, ਇੱਥੇ ਆਪਣੀ ਬਾਰਡਰ ਹੁੰਦੀ ਸੀਗੀ। ਤੇ ਬਈ ਆਪਾਂ ਰੋਪੜ ਖੜੇ ਆਂਗੇ, ਆ ਸਾਹਮਣੇ ਹੈੱਡ ਆ ਗਏ ਤੇ ਆ ਆਪਣੀ ਜਿਹੜੀ ਚੌਂਕੀ ਆ, ਨਿਸ਼ਾਨ ਆ, ਦੇਖ ਸਕਦੇ ਹੋ ਤੁਸੀਂ ਖਾਲਸਾ ਰਾਜ ਦਾ।